ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਿੰਡ ਆਇਆ ਦੀਪਗੜ੍ਹ, ਠੀਕ ਹੈ ਜੀ। ਬਾਈ ਕੋਲ, ਸਤਨਾਮ ਬਾਈ ਕੋਲ ਵਪਾਰ ਦਾ ਕੰਮ ਕਰਦਾ। ਇਹਦੇ ਕੋਲ ਹਰ ਤਰ੍ਹਾਂ ਦੀਆਂ ਗਾਈਆਂ ਮਿਲ ਜਾਂਦੀਆਂ, ਜਰਸੀ ਵੀ ਮਿਲ ਜਾਂਦੀ ਅਤੇ HF ਵੀ ਮਿਲ ਜਾਂਦੀਆਂ। ਬਾਕੀ ਚਾਰ ਪੰਜ ਗਾਈਆਂ, 6-7 ਗਾਈਆਂ ਤਾਂ ਹਰ ਇੱਕ ਵਾਰ ਹੁੰਦੀਆਂ ਹੁੰਦੀਆਂ ਬਾਈ ਕੋਲ। ਅਤੇ ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ।
ਹਾਂਜੀ ਬਾਈ ਜੀ, ਕੀ ਨਾਮ ਜੀ ਦੱਸੋ ਜੀ।
ਨਾਮ ਆਪਣਾ ਸਤਨਾਮ ਸਿੰਘ ਹੈ ਜੀ, ਪਿੰਡ ਦੀਪਗੜ੍ਹ, ਜ਼ਿਲ੍ਹਾ ਬਰਨਾਲਾ।
ਠੀਕ ਹੈ ਜੀ। ਨੰਬਰ ਦੱਸ ਦਿਓ ਜੀ ਭਰਾ ਆਪਣਾ।
ਨੰਬਰ 9877069098।
ਦੁਬਾਰੇ ਫਿਰ ਦੱਸ ਦਿਓ ਜੀ।
9877069098।
ਠੀਕ ਹੈ ਜੀ। ਹਾਂਜੀ, ਜਰਸੀ ਦੀ ਦੱਸੋ ਡਿਟੇਲ ਇਹਦੀ ਕੀ ਗੱਲਬਾਤ ਹੈ ਜੀ।
ਹਾਂ, ਜਰਸੀ ਦੇ ਵੀਰੇ ਹਜੇ 5-6 ਦਿਨ ਬਾਕੀ ਹੈਗੇ ਸੂਣ ਦੇ, ਤੇ ਦੂਜੇ ਸੂਏ ਸੂ ਰਹੀ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਠੰਡੀ ਸੀਲ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਜਿੰਨੀ ਕਹੋਗੇ।
ਠੀਕ ਹੈ ਜੀ।
ਹਾਂਜੀ, ਪੂਰੀ ਜਿਹੜੀ ਵਧੀਆ ਚ ਹੈ।
ਠੀਕ ਹੈ ਜੀ। ਦੇਖ ਸਕਦੇ ਭਰਾ ਜੀ।
ਇੱਧਰ ਦੀ ਹੈ, ਹਿਮਾਚਲ ਦੀ ਨਹੀਂ।
ਠੀਕ ਹੈ ਜੀ। ਦੇਖ ਸਕਦੇ ਭਰਾ। ਵੀਰੇ ਕਿੰਨਵੇਂ ਸੂਏ ਹੈ?
ਇਹ ਯਾਰ ਸੂਏ ਵੀਰੇ ਦੂਜੇ ਸੂ ਗਏ ਐਤਕੀ।
ਠੀਕ ਹੈ ਜੀ।
ਹੂੰ, ਲੈ ਜੂ ਮੰਨ ਕੇ ਚਲੋ ਹਜੇ 5-7 ਦਿਨ, 5 ਕੁ ਦਿਨ ਲਊ ਬਸ।
ਬਾਈ ਦੂਜੇ। ਠੀਕ ਹੈ ਜੀ। ਫੇਸ ਕੁਆਲਿਟੀ ਦੇਖ ਸਕਦੇ ਹੋ, ਲੇਬਰ ਲੂਬਰ ਦੇਖ ਸਕਦੇ ਹੋ। ਤੇ
ਪਹਿਲੇ ਸੂਏ ਦਿੱਤਾ 12 ਲੀਟਰ ਦੁੱਧ।
ਠੀਕ ਹੈ ਜੀ।
ਹਾਂ, ਐਤਕੀ ਵਾਰ ਐ ਮੰਨ ਕੇ ਚੱਲੋ ਵੀ 15-16 ਲੀਟਰ ਦੇ ਦੂ।
ਪਹਿਲੇ ਸੀ। ਹਾਂਜੀ, ਰੇਟ ਦੱਸ ਦਿਓ ਭਰਾ ਕੀ ਹੈ ਜੀ ਇਹਦਾ।
ਰੇਟ ਯਾਰ ਫੋਨ ਤੇ ਕਰ ਲਾਂਗੇ, ਹੈਨਾ, ਫੋਨ ਤੇ ਕਰਾਂਗੇ, ਕੋਈ ਨਹੀਂ, ਫਿਰ ਰੇਟ ਤੇ ਲੱਗ ਜਾਂਦਾ।
ਚਲੋ ਤੁਹਾਡੀ ਮਰਜ਼ੀ ਜੀ। ਠੀਕ ਹੈ ਜੀ। ਹਾਂਜੀ, ਦੂਜੇ ਨੰਬਰ ਦੱਸੋ ਜੀ।
ਇਹ ਬਈ ਦੁੱਧ ਦੇ ਥੱਲੇ ਗਾਂ ਥੱਲੇ 9 ਕਿਲੋ, 12 ਲੀਟਰ ਸੀਗਾ ਜੀ ਜਦੋਂ ਆਪਾਂ ਫਾਰਮ ਚ ਲੈ ਕੇ ਆਉਂਦੇ ਇਹ ਤਿੰਨੇ ਗਾਵਾਂ।
ਠੀਕ ਹੈ ਜੀ। ਠੀਕ ਹੈ ਜੀ।
ਹਾਂ, ਦੁੱਧ ਇਹਨਾਂ ਦੇ 12-12 ਲੀਟਰ ਸੀ, ਆਪਣੇ ਕੋਲ ਥੋੜਾ ਜਿਹਾ ਘੱਟ ਗਈਆਂ ਕਿ ਹੁਣ ਵੀ ਹੋਊਗਾ 9 ਲੀਟਰ।
ਠੀਕ ਹੈ ਜੀ।
ਤੇ ਗੱਭਣ ਮੰਨ ਕੇ ਚੱਲ ਹਜੇ ਚੈੱਕ ਨਹੀਂ ਹੁੰਦੀ ਹੈ, 1 ਮਹੀਨਾ ਤੋਂ 10 ਕੁ ਦਿਨ ਉੱਪਰ ਹੈ।
ਠੀਕ ਹੈ।
ਆਹ ਵੱਛੀ ਨੂੰ ਹੋ ਗਿਆ ਹੋਊਗਾ 1.5 ਕੁ ਮਹੀਨਾ ਮੰਨੋ।
ਠੀਕ ਹੈ ਜੀ।
ਇਹ ਵੀ ਇਹਦੇ ਥੱਲੇ ਵੀ ਹੈਗਾ 8-9 ਕਿਲੋ ਦੁੱਧ।
ਠੀਕ ਹੈ ਜੀ।
ਤੇ ਆਹ ਗਾਂ ਵੀ ਨਹੀਂ ਚੈੱਕ ਹੁੰਦੀ ਹੈ, ਗਰੰਟੀ ਨਾਲ ਗੱਭਣੀ ਮੰਨ। ਇਹਦੇ 10 ਤੋਂ ਬਾਹਰ ਹੀ ਹੋਊ ਦੁੱਧ, ਹੁਣ ਵੀ 14 ਲੀਟਰ ਮਿਣ ਕੇ ਲੈ ਕੇ ਆਂਦਾ ਸੀਗਾ ਜੀ।
ਠੀਕ ਹੈ ਜੀ। ਠੀਕ ਹੈ ਜੀ। ਇਹਨਾਂ ਦਾ ਰੇਟ ਰੂਟ ਜੀ?
ਇਹ ਰੇਟ ਵੀ ਆਪਾਂ ਫੋਨ ਤੇ ਹੀ ਚੱਕਾਂਗੇ ਫਟੇ
ਅੱਛਾ ਵੀ ਜਦੋਂ ਚੈੱਕ ਚ ਆ ਗਈ ਉਹਦੇ ਚ ਵੇਚਣੀ।
ਨਾ, ਹੁਣ ਵੀ ਵੇਚ ਦਿਆਂਗੇ ਜੇ ਕੋਈ ਐਦਾਂ ਵੀ ਲੈ ਲੂ।
ਠੀਕ ਹੈ ਜੀ।
ਹਾਂ, ਉਹ ਹੈ ਗਰੰਟੀ ਨਾਲ ਗੱਭਣ ਆਪਣੇ ਵੱਲੋਂ ਜੀ।
ਠੀਕ ਹੈ ਜੀ। ਹਾਂਜੀ ਬਾਈ, ਆਹ ਦੱਸੋ ਜੀ।
ਇਹ ਐਸੀ ਗਾਂ ਯਾਰ ਦੂਜੇ ਸੂਏ ਸੂਗੀ, ਇਹ ਵੀ ਦੁੱਧੋਂ ਆਪਾਂ ਛੱਡਤੀ, ਡਰਾਈ ਕਰਤੀ, 10 ਦਿਨ ਹੋ ਗਏ।
ਠੀਕ ਹੈ ਜੀ। ਸਿੰਗ ਹੈਗਾ ਜੀ ਮਾੜੇ ਮਾੜੇ।
ਮਾਂ ਸੀਲ ਠੰਡੀ ਬਹੁਤ ਵਧੀਆ ਲੱਗੀ।
ਠੀਕ ਹੈ ਜੀ।
ਹਾਂ, ਦੇ ਦੂ ਜਣੀ ਐਤਕੀ ਯਾਰ 12-13 ਕਿਲੋ ਦੁੱਧ ਦੇਣ ਵਾਲੀ ਗਾਂ ਹੈਗੀ ਆ, ਵਧੀਆ ਠੰਡੀ ਠੰਡੀ ਚੰਗੀ ਆ, ਸੀਲ ਆ ਵਿਚਾਰੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂ, ਇਹ ਗੱਭਣ ਹੋ ਗਈ 7.5 ਮਹੀਨੇ ਦੀ ਬਈ।
ਠੀਕ ਹੈ ਜੀ। 7.5 ਮਹੀਨੇ ਦੇ ਗੱਭਣ ਜੀ।
ਹਾਂ, ਤੋਰ ਦਿੰਦੇ ਹਾਂ।
ਇਹਨੂੰ ਤੋਰ ਕੇ ਦਿਖਾਓਗੇ ਜੀ? ਭਾਈ ਦੇਖ ਸਕਦੇ 7.5 ਮਹੀਨੇ ਦੀ ਗੱਭਣ ਦੇਖ ਸਕਦੇ ਹੋ। ਜੀਤਾ ਫਾਰਮ ਟੀਮ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਆਂ ਨਵੀਆਂ ਵੀਡੀਓ ਅਪਲੋਡ ਕਰਕੇ ਦਿਖਾਈਏ ਜੀ ਤੁਹਾਡੇ ਸਾਹਮਣੇ।
ਪੂਰੀ ਵਧੀਆ ਜਰਸੀ ਚੈੱਕ ਕਰੋ, ਉਸ ਚ ਹੈਗੀ ਬਾਈ, ਠੰਡੀ ਸੀਲ ਦਾ ਅੰਤ ਕੋਈ ਨਹੀਂ। ਐਂ ਬਾਈ।
ਠੀਕ ਹੈ ਜੀ। ਹੁਣ ਵੀਰੇ ਦੁੱਧ ਛੱਡਤੀ ਕਿ ਦਿੰਦੀ ਹੈ ਜੀ?
ਹਾਂ, ਦੁੱਧ ਹੁਣ ਛੱਡਤੀ ਬਾਈ, ਸੀਗਾ 4-5 ਕਿਲੋ, ਜਾਣੀ ਖੁਰਾਕ ਖਰੂਕ ਘਟਾ ਜਮਾ ਬੰਦ ਕਰਤੀ। 10 ਕਿਲੋ ਦੁੱਧ ਪਹਿਲੇ ਸੂਏ ਦਿੱਤਾ, ਐਤਕੀ ਦੂਜੇ ਸੂਣਾ ਬਾਈ।
ਠੀਕ ਹੈ ਜੀ।
ਹਾਂਜੀ ਬਾਈ, ਰੇਟ ਦੱਸ ਦਿਓ ਇਹਦਾ।
ਰੇਟ ਇਹਦਾ ਵੀਰੇ ਯਾਰ 26,000 ਹੀ ਮੰਗਦੇ ਆ ਬਸ, ਮੌਕੇ ਤੇ ਮਾਣ ਤਾਨ ਕਰ ਦਿਆਂਗੇ।
ਠੀਕ ਹੈ ਜੀ।
ਵਹਿੜੀ ਬਹੁਤ ਚੰਗੀ ਹੈ ਜੀ।
ਠੀਕ ਹੈ ਜੀ। 7.5 ਮਹੀਨੇ ਦੀ ਗੱਭਣ?
ਹਾਂ, 7.5 ਦੀ ਹੋ ਗਈ ਬਾਈ।
ਠੀਕ ਹੈ ਜੀ।
ਚੈੱਕ ਕਰਵਾ ਸਕਦਾ, ਆਪਣੀ ਕਰਵਾਈ ਹੋਈ ਹੈ।
ਠੀਕ ਹੈ ਜੀ, ਠੀਕ ਹੈ।
ਹਾਂਜੀ। ਡੱਬੀ ਆ ਗਈ ਜੀ।
ਡੱਬੀ ਅੱਛਾ ਜੀ।
HF ਚ। ਇੱਕ ਮਹੀਨਾ ਬਾਕੀ ਹੈ।
ਠੀਕ ਹੈ ਜੀ।
ਮਹੀਨਾ ਵੀ ਨਹੀਂ ਲੈਂਦੀ, ਘੱਟ ਹੀ ਲਊ, ਜਾਣੀ 25-20 ਕੁ ਦਿਨਾਂ ਚ ਗਾਂ ਉਤਰੇ ਹੋਣਾ।
ਠੀਕ ਹੈ ਜੀ।
ਹਾਂ ਬਸ ਦੁੱਧ 18-20 ਦੀ ਗਰੰਟੀ ਹੋਊ ਆਪਣੀ।
ਠੀਕ ਹੈ ਜੀ।
ਪੂਰੀ ਸੀਲ ਠੰਡੀ ਹੈ।
ਠੀਕ ਹੈ ਜੀ, ਠੀਕ ਹੈ।
ਹਾਂ, ਇਹਦਾ ਅਸਲ 20 ਦਿਨ ਲੈਣੇ ਇਹਨਾਂ ਨੇ।
ਠੀਕ ਹੈ ਜੀ।
ਪੂਰੀ ਇੱਕ ਨੰਬਰ ਚ।
ਠੀਕ ਹੈ, ਦੇਖ ਸਕਦੇ ਭਰਾ, ਇੱਕ ਮਹੀਨਾ ਬਾਕੀ ਹੈ ਜੀ ਇਹਦਾ। ਠੀਕ ਹੈ, ਮੋੜ ਲਓ ਜੀ, ਮੋੜ ਲਓ।
ਵੱਧ ਦਿਨ ਲੈ ਜਾਂਦੇ।
ਠੀਕ ਹੈ ਜੀ, ਠੀਕ ਹੈ।
ਮਹੀਨੇ ਮੰਨ ਕੇ ਚੱਲੇ।
ਠੀਕ ਹੈ, ਦੇਖ ਸਕਦੇ ਬਾਈ ਫੇਸ ਕੁਆਲਿਟੀ। ਠੀਕ ਹੈ ਜੀ।
ਵਧੀਆ ਵਧੀਆ ਗਾਂ, ਪੂਰੀ ਠੀਕ ਠਾਕ ਆ।
ਠੀਕ ਹੈ ਜੀ। ਇਹਦਾ ਭਾਈ ਰੇਟ ਕੀ ਹੈ ਜੀ?
ਇਹਦਾ ਰੇਟ ਯਾਰ ਵੀਰੇ ਮੁੱਲ 40 ਕਰਦੇ ਆ।
ਠੀਕ ਹੈ ਜੀ।
35 ਦੀ ਦੇ ਦਾਂਗੇ, ਬਾਕੀ ਚੱਲ ਮੌਕੇ ਤੇ ਵੀ ਹੋ ਜਾਊਗਾ।
ਠੀਕ ਹੈ ਜੀ।
ਜਿਵੇਂ ਵੀ ਹੋਊ।
ਜਿਸ ਕਿਸੇ ਵੀਰ ਨੇ।
ਹਾਂ, ਉਦੋਂ ਜਾਣੀ ਤਿਆਰ ਹੋਈ ਗਾਂ ਇਹ ਪੂਰੇ 50,000 ਦੀ ਵੀ ਆ।
ਠੀਕ ਹੈ।
ਚਲ ਆਪਾਂ ਅੱਜ ਦੇ ਸੇਲ ਦੇ ਹਿਸਾਬ ਨਾਲ ਕਹਿ ਦਾਂਗੇ। ਠੰਡੀ ਸੀਲ ਆ, ਵਧੀਆ ਦੱਸ।
ਹਾਂਜੀ, ਅਗਲੇ ਨੰਬਰ।
ਇਹ ਵੀ ਦੁੱਧੋਂ ਡਰਾਈ ਕਰੀ ਵੀ ਆ ਬਾਈ ਯਾਰ, ਗੱਭਣ ਆ ਇਹ, 7.5 ਦੀ ਹੋ ਗਈ।
ਠੀਕ ਹੈ ਜੀ।
ਹਾਂ, ਜਰਸੀ ਹੈ।
ਹਾਂਜੀ।
ਵੱਡੀ ਜਰਸੀ ਹੈ, ਦੁੱਧ 25-26 ਕਿਲੋ ਹੋਇਆ, ਵਧੀਆ ਲੱਗ ਠੰਡੀ ਸੀਲ ਬਹੁਤ ਜ਼ਿਆਦਾ ਇਹ ਵੀ।
ਠੀਕ ਹੈ।
ਐ ਨਹੀਂ ਕੋਈ ਵਿਚਾਰੀ ਨੂੰ।
ਹੂੰ ਹੂੰ
ਤੇ ਕਰ ਲਾਂਗੇ, ਕੋਈ ਨਹੀਂ।
ਇਹਦਾ ਫੋਨ ਤੇ 7.5 ਮਹੀਨੇ ਦੀ ਗੱਭਣ ਆ ਜੀ।
ਹਾਂਜੀ, ਜਮਾ ਚੈੱਕ ਪਾਸ ਹੈ, ਅਗਲਾ ਕਰਵਾ ਸਕਦਾ ਹੈ।
ਫੇਸ ਕੁਆਲਿਟੀ ਠੀਕ ਹੈ, ਦੇਖ ਸਕਦੇ ਹੋ।
ਵੱਡੀ ਗਾਂ ਹੈ।
ਹਾਂਜੀ, ਦੇਖ ਰਹੀ ਜੀ। ਠੀਕ ਹੈ ਜੀ। ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ ਜੀ।
ਐ ਜਾਣੀ ਸਾਰੀਆਂ ਜੇ ਕੋਈ ਪਾਲਣ ਵਾਲਾ ਬਾਈ ਹੋਊਗਾ ਵਧੀਆ, ਜਾਣੀ ਪਾਲ ਕੇ ਉਹਦਾ ਉਹ ਕਰ ਸਕਦਾ ਨਾ।
ਠੀਕ ਹੈ।
ਉਹ ਗਾਵਾਂ ਵੀ ਜਿਹੜੀਆਂ ਅੰਦਰ ਦਿਖਾਈਆਂ ਤਿੰਨੋਂ ਚੈੱਕ ਹੋ ਜਾਣੀਆਂ ਮਹੀਨੇ ਮਹੀਨੇ 'ਚ ਹੀ।
ਠੀਕ ਹੈ ਜੀ।
ਹਾਂ, ਜਿਹੜੀ ਵਧੀਆ ਫਾਰਮ ਨਹੀਂ ਹੈਗੀਆਂ, ਉੱਥੋਂ ਚੈੱਕ ਹੋਈਆਂ ਵੀ ਉੱਥੋਂ ਤਕਰੀਬਨ ਕੋਲ ਮਾਲ ਉਹਨਾਂ ਦਾ।
ਠੀਕ ਹੈ। ਠੀਕ ਹੈ ਜੀ।
ਹਾਂ, ਜੇ ਕੋਈ ਖਾਲੀ ਹੁੰਦੀ ਤਾਂ ਆਪਾਂ ਖਾਲੀ ਕਹਿ ਦਿੰਦੇ।
ਠੀਕ ਹੈ ਜੀ, ਠੀਕ ਹੈ। ਹਾਂਜੀ ਬਾਈ, ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ। ਆਪਣਾ ਨੰਬਰ ਹੈ 7528000355 ਜੀ। ਜੇ ਕਿਸੇ ਨੇ ਬਾਈ ਨੇ ਐਡ ਕਰਾਉਣੀ ਤਾਂ ਆਪਣੇ ਨਾਲ ਜ਼ਰੂਰ ਕੰਟੈਕਟ ਕਰੋ ਜੀ। ਮਿਲਦੇ ਆ ਭਰਾ ਅਗਲੀ ਵੀਡੀਓ 'ਚ। Okay, bye.